Macular edema. ਇਹ ਵੀਡੀਓ ਡਾਇਬੀਟੀਜ਼ ਤੋਂ ਨਜ਼ਰ ਦੇ ਨੁਕਸਾਨ ਦੇ ਕਾਰਨਾਂ ਅਤੇ ਇਸ ਸਥਿਤੀ ਤੋਂ ਬਚਣ ਬਾਰੇ ਦੱਸਦਾ ਹੈ। ਅੱਖ ਦੇ ਮੁੱਖ ਤੌਰ ਤੇ ਤਿੰਨ ਹਿੱਸੇ ਹਨ। ਇੱਕ, ਟਿਊਨਿਕਸ, ਜਿਸ ਦੀਆਂ ਤਿੰਨ ਪਰਤਾਂ ਹਨ ਜੋ ਕਿ ਅੱਖ ਦੀ ਕੰਧ ਬਣਾਉਂਦੀ ਹੈ। 2, ਆਪਟੀਕਲ ਹਿੱਸਾ, ਜਿਸ ਨੂੰ ਰਿਫਰੈਕਟਾਈਲ ਮੀਡੀਆ ਕੰਪੋਨੈਂਟ ਵੀ ਕਹਿੰਦੇ ਹਨ, ਜੋ ਕਿ ਰੋਸ਼ਨੀ ਨੂੰ ਅੰਦਰ ਲੈ ਕੇ ਕੇਂਦਰਿਤ ਕਰਦੇ ਹਨ। 3, ਨਿਊਰਲ ਕੰਪੋਨੈਂਟ, ਜਿਸ ਵਿੱਚ ਰੈਟੀਨਾ ਅਤੇ ਆਪਟਿਕ ਨਰਵ ਸ਼ਾਮਿਲ ਹੁੰਦੇ ਹਨ। ਅੱਖਾਂ ਦੇ ਜ਼ਿਆਦਾਤਰ ਹਿੱਸੇ ਵਿੱਚ ਇੱਕ ਸਾਫ਼ ਜੈਲ, ਜਿਸ ਨੂੰ ਵਿਟਰੀਅਸ ਕਹਿੰਦੇ ਹਨ, ਨਾਲ ਭਰਿਆ ਹੁੰਦਾ ਹੈ। ਰੋਸ਼ਨੀ ਤੁਹਾਡੀ ਪੁਤਲੀ ਅਤੇ ਲੈਂਸ ਰਾਹੀਂ ਅੱਖਾਂ ਦੇ ਪਿਛਲੇ ਪਾਸੇ ਪ੍ਰਵੇਸ਼ ਕਰਦੀ ਹੈ। ਅੱਖਾਂ ਦਾ ਅੰਦਰਲਾ ਹਿੱਸਾ ਵਿਸ਼ੇਸ਼ ਰੋਸ਼ਨੀ ਸੰਵੇਦਕ ਸੈੱਲਾਂ ਨਾਲ ਢਕਿਆ ਹੁੰਦਾ ਹੈ, ਜਿਨ੍ਹਾਂ ਨੂੰ ਸਾਮੂਹਿਕ ਤੌਰ ਤੇ ਰੈਟੀਨਾ ਕਿਹਾ ਜਾਂਦਾ ਹੈ। ਇਹ ਰੋਸ਼ਨੀ ਨੂੰ ਬਿਜਲੀ ਸੰਵੇਦਨਾ ਵਿੱਚ ਬਦਲਦਾ ਹੈ। ਅੱਖ ਦੇ ਪਿੱਛੇ ਤੁਹਾਡੀ ਆਪਟਿਕ ਨਰਵ ਇਹਨਾਂ ਸੰਵੇਦਨਾਵਾਂ ਨੂੰ ਦਿਮਾਗ ਤੱਕ ਪਹੁੰਚਾਉਂਦੀ ਹੈ। ਮੈਕੂਲਾ ਇੱਕ ਰੈਟੀਨਾ ਵਿੱਚ ਛੋਟਾ ਅਤੇ ਸੰਵੇਦਨਸ਼ੀਲ ਖੇਤਰ ਹੈ ਜੋ ਤੁਹਾਨੂੰ ਕੇਂਦਰੀ ਦ੍ਰਿਸ਼ਟੀ ਪ੍ਰਦਾਨ ਕਰਦਾ ਹੈ। ਜਦੋਂ ਪੈਨਕ੍ਰੀਆਟਿਕ ਗਲੈਂਡ ਇਨਸੂਲਿਨ ਦੀ ਲੋੜੀਂਦੀ ਮਾਤਰਾ ਪੈਦਾ ਕਰਨ ਵਿੱਚ ਅਸਫਲ ਰਹਿੰਦੀ ਹੈ, ਉਦੋਂ ਡਾਇਬੀਟੀਜ਼ ਹੁੰਦੀ ਹੈ। ਇਹ ਸਰੀਰ ਵਿੱਚ ਖੂਨ ਦੇ ਗਲੂਕੋਜ਼ ਪੱਧਰਾਂ ਨੂੰ ਨਿਯੰਤਰਿਤ ਕਰਨ ਦੀ ਕੁਦਰਤੀ ਯੋਗਤਾ ਨੂੰ ਨੁਕਸਾਨ ਪਹੁੰਚਾਉਂਦੀ ਹੈ। ਡਾਇਬੀਟੀਜ਼ ਡਾਇਬੀਟਿਕ ਰੈਟੀਨੋਪੈਥੀ ਅਤੇ diabetic macular edema DME ਵਰਗੀਆਂ ਨਜ਼ਰ ਨੂੰ ਖਤਰੇ ਵਿੱਚ ਪਾਉਣ ਵਾਲੀਆਂ ਬਿਮਾਰੀਆਂ ਦਾ ਕਾਰਨ ਬਣ ਸਕਦੀ ਹੈ। ਨਜ਼ਰ ਦੇ ਨੁਕਸਾਨ ਨੂੰ ਰੋਕਣ ਲਈ ਇਸ ਦੀ ਨਿਗਰਾਨੀ ਜ਼ਰੂਰੀ ਹੈ। DME diabetes ਦੇ ਕਾਰਨ ਵਿਕਸਿਤ ਹੁੰਦਾ ਹੈ। ਟਾਈਪ 1 ਜਾਂ ਟਾਈਪ 2 ਡਾਇਬੀਟੀਜ਼। ਇਹ ਅਨੁਮਾਨ ਹੈ ਕਿ ਲਗਭਗ 103.12 ਮਿਲੀਅਨ ਲੋਕਾਂ ਨੂੰ ਡਾਇਬੀਟਿਕ ਰੈਟੀਨੋਪੈਥੀ ਹੈ। ਡਾਇਬੀਟੀਜ਼ ਦੇ 22% ਤੋਂ ਵੱਧ ਮਰੀਜ਼ਾਂ ਨੂੰ ਡਾਇਬੀਟਿਕ ਰੈਟੀਨੋਪੈਥੀ ਹੈ। ਮੈਕੂਲਰ ਐਡੀਮਾ ਨਾੜੀ ਦੀਆਂ ਕੰਧਾਂ ਦੇ ਕਮਜ਼ੋਰ ਹੋਣ ਅਤੇ ਨਾੜੀ ਦੀ ਪਾਰਦਰਸ਼ਤਾ ਵਧਣ ਦੇ ਕਾਰਨ ਹੁੰਦੀ ਹੈ। ਰੈਟੀਨਲ ਖੂਨ ਦੀਆਂ ਨਾੜੀਆਂ ਦੇ ਕਮਜ਼ੋਰ ਜਾਂ ਅਵਰੁੱਧ ਹੋਣ ਦੇ ਕਾਰਨ ਵੈਸਕੂਲਰ ਐਂਡੋਥੀਲੀਅਮ ਗਰੋਥ ਫੈਕਟਰ VEGF ਦੀ ਅਸਾਧਾਰਨ ਵਾਧੂ ਨਿਸਤਾਰਣ ਹੁੰਦੀ ਹੈ, ਜੋ ਕਿ ਨਾੜੀ ਦੇ ਗੋਲੇ ਨੂੰ ਕਮਜ਼ੋਰ ਕਰਦੀ ਹੈ ਅਤੇ ਖੂਨ ਦੀਆਂ ਨਾੜੀਆਂ ਰਿਸਣ ਲੱਗ ਜਾਂਦੀਆਂ ਹਨ। ਇਸ ਦੇ ਨਤੀਜੇ ਵਜੋਂ ਪ੍ਰੋਟੀਨ ਅਤੇ ਤਰਲ ਮੈਕੂਲਰ ਦੇ ਉੱਪਰ ਜਾਂ ਹੇਠਾਂ ਇਕੱਠੇ ਹੋ ਜਾਂਦੇ ਹਨ, ਜਿਸ ਕਾਰਨ ਮੈਕੂਲਰ ਸੁੱਜ ਜਾਂਦਾ ਹੈ ਤੇ ਗਾੜ੍ਹਾ ਹੋ ਜਾਂਦਾ ਹੈ। ਇਸ ਸਥਿਤੀ ਨੂੰ ਮੈਕੂਲਰ ਐਡੀਮਾ ਕਿਹਾ ਜਾਂਦਾ ਹੈ। ਮੈਕੂਲਰ ਦੇ ਸੋਜੇ ਕਰਕੇ ਨਜ਼ਰ ਧੁੰਦਲੀ ਹੋ ਜਾਂਦੀ ਹੈ। ਰੰਗ ਵੀ ਫਿੱਕੇ ਜਾਂ ਧੁੰਦਲੇ ਨਜ਼ਰ ਆ ਸਕਦੇ ਹਨ ਅਤੇ ਨਜ਼ਰ ਵਿੱਚ ਚਟਾਕ ਦਿਖਾਈ ਵੀ ਦੇ ਸਕਦੇ ਹਨ। ਡਾਇਬੀਟੀਜ਼ ਵਾਲੇ ਕਿਸੇ ਵੀ ਵਿਅਕਤੀ ਨੂੰ ਹਰ ਸਾਲ ਜਾਂ ਡਾਕਟਰ ਦੀ ਸਲਾਹ ਅਨੁਸਾਰ ਅੱਖਾਂ ਦੀ ਵਿਆਪਕ ਜਾਂਚ ਕਰਾਉਣੀ ਚਾਹੀਦੀ ਹੈ। ਬਹੁਤ ਸਾਰੇ ਡਾਇਬੀਟੀਜ਼ ਦੇ ਮਰੀਜ਼ ਆਪਣੀਆਂ ਅੱਖਾਂ ਦੀ ਜਾਂਚ ਨਹੀਂ ਕਰਵਾਉਂਦੇ। ਜੇਕਰ ਸਮੇਂ ਸਿਰ ਇਲਾਜ ਨਹੀਂ ਮਿਲਦਾ ਤਾਂ DME ਗੰਭੀਰ, ਇੱਥੋਂ ਤੱਕ ਕਿ ਅੰਨ੍ਹਾਪਨ ਵੀ ਹੋ ਸਕਦਾ ਹੈ। ਜੇਕਰ ਤੁਹਾਡੇ ਡਾਕਟਰ ਨੂੰ ਸ਼ੱਕ ਹੈ ਕਿ ਤੁਹਾਨੂੰ DME ਹੈ, ਤੁਹਾਨੂੰ ਫਲੋਰੋਸਿਨ ਐਂਜੀਓਗ੍ਰਾਫੀ ਜਾਂ FFA ਹੋ ਸਕਦੀ ਹੈ। ਤੁਹਾਡੀ ਰੈਟੀਨਾ ਵਿੱਚ ਖੂਨ ਦੀਆਂ ਨਾੜੀਆਂ ਨੂੰ ਦੇਖਣ ਲਈ ਤੁਹਾਡਾ ਡਾਕਟਰ ਤੁਹਾਡੀ ਅੱਖ ਦੀ ਨਾੜੀ ਵਿੱਚ ਇੱਕ ਵਿਸ਼ੇਸ਼ ਖੁਰਾਕ ਦਾ ਟੀਕਾ ਲਗਾਉਂਦਾ ਹੈ। ਇਹ ਤੇਜ਼ੀ ਨਾਲ ਤੁਹਾਡੀ ਅੱਖ ਵਿੱਚ ਜਾਂਦਾ ਹੈ, ਜਿੱਥੇ ਇਸ ਨਾਲ ਖੂਨ ਦੀਆਂ ਨਾੜੀਆਂ ਦੀ ਡਿਜੀਟਲ ਫੋਟੋਆਂ ਦਿਸਦੀਆਂ ਹਨ। OCT DME ਦੀ ਜਾਂਚ ਕਰਨ ਦੇ ਸਭ ਤੋਂ ਵਧੀਆ ਤਰੀਕਿਆਂ ਵਿੱਚ ਇੱਕ ਹੈ। ਇਹ ਅਲਟਰਾਸਾਊਂਡ ਦੀ ਤਰ੍ਹਾਂ ਹੈ, ਪਰ ਇਹ ਤੁਹਾਡੀ ਅੱਖ ਦੇ ਅੰਦਰ ਟਿਸ਼ੂਆਂ ਦੀ ਬਹੁਤ ਬਾਰੀਕ ਵਿਸਤ੍ਰਿਤ ਤਸਵੀਰਾਂ ਬਣਾਉਣ ਲਈ ਪ੍ਰਕਾਸ਼ ਦੀਆਂ ਤਰੰਗਾਂ ਦੀ ਵਰਤੋਂ ਕਰਦਾ ਹੈ। OCT retina ਦੀ ਵੱਖ-ਵੱਖ ਪਰਤਾਂ ਦੀ ਮੋਟਾਈ ਦਿਖਾ ਸਕਦਾ ਹੈ, ਅਜਿਹੀਆਂ ਸਮੱਸਿਆਵਾਂ ਦਾ ਪਤਾ ਲਗਾ ਸਕਦਾ ਹੈ ਜੋ ਹੋਰ ਟੈਸਟ ਨਹੀਂ ਦੱਸ ਸਕਦੇ। ਡਾਇਬੀਟੀਜ਼ ਦੀ ਮਿਆਦ ਵਧਣ ਦੇ ਨਾਲ-ਨਾਲ ਖੂਨ ਵਿੱਚ ਗਲੂਕੋਜ਼, ਬਲੱਡ ਪ੍ਰੈਸ਼ਰ ਅਤੇ ਬਲੱਡ ਲਿਪਿਡਸ ਦੇ ਅਸਾਧਾਰਨ ਪੱਧਰਾਂ ਦੇ ਕਰਕੇ DME ਹੋਣ ਦਾ ਖਤਰਾ ਵੱਧ ਜਾਂਦਾ ਹੈ। ਹੋਰ ਡਾਇਬੀਟੀਜ਼ ਦੀਆਂ ਪੇਚੀਦਗੀਆਂ ਗੁਰਦੇ ਦੀ ਬਿਮਾਰੀ, ਕਾਰਡੀਓਵੈਸਕੂਲਰ ਬਿਮਾਰੀ, ਤਮਾਕੂਨੋਸ਼ੀ, ਮੋਟਾਪਾ ਅਤੇ ਗਰਭਾਵਸਥਾ ਵੀ ਤੁਹਾਨੂੰ DME ਹੋਣ ਦਾ ਜੋਖਮ ਵਧਾ ਦਿੰਦੀ ਹੈ। ਕਿਸੇ ਵੀ ਸੰਸ਼ੋਧਿਤ ਹੋਣ ਯੋਗ ਜੋਖਮ ਕਾਰਕਾਂ ਨੂੰ ਨਿਯੰਤਰਿਤ ਕਰਕੇ ਤੁਸੀਂ ਆਪਣੇ ਜੋਖਮ ਨੂੰ ਘਟਾ ਸਕਦੇ ਹੋ। ਡਾਇਬੀਟੀਜ਼ ਦਾ ਪ੍ਰਬੰਧ ਕਰਨਾ ਅਤੇ ਬੇਸ਼ੱਕ ਤੁਹਾਡੇ ਡਾਕਟਰਾਂ ਦੁਆਰਾ ਨਿਰਧਾਰਤ ਕੀਤੇ ਗਏ ਅੱਖਾਂ ਦਾ ਪਰੀਖਣ। DME ਇਲਾਜ ਦੇ ਵਿਕਲਪ ਹਨ: ਨੰਬਰ 1, ਲੇਜ਼ਰ ਫੋਟੋਕੋਐਗੂਲੇਸ਼ਨ। ਨੰਬਰ 2, ਕੋਰਟੀਕੋਸਟੀਰੋਇਡਸ। ਨੰਬਰ 3, anti VEGF injection therapy. Laser photocoagulation, ਜੋ ਤਰਲ ਪਦਾਰਥ ਦੇ ਰਿਸਾਅ ਨੂੰ ਘੱਟ ਅਤੇ ਹੌਲੀ ਕਰਨ ਲਈ ਅੱਖ ਦੇ ਵਿੱਚ ਛੋਟੇ ਲੇਜ਼ਰ ਘਾਵ ਕਰਦਾ ਹੈ ਅਤੇ ਨਜ਼ਰ ਨੂੰ ਸਥਿਰ ਕਰਦਾ ਹੈ ਅਤੇ ਸੰਭਾਵੀ ਤੌਰ ਤੇ ਨਜ਼ਰ ਦੇ ਹੋਰ ਨੁਕਸਾਨ ਨੂੰ ਰੋਕਦਾ ਹੈ। ਹਾਲਾਂਕਿ ਇਹ ਇਲਾਜ ਵਿੱਚ ਰੈਟੀਨਾ ਦੇ ਨੁਕਸਾਨ ਦਾ ਅਤੇ ਨਜ਼ਰ ਵਿੱਚ ਸੁਧਾਰ ਦੀ ਸੰਭਾਵਨਾ ਨਾ ਹੋਣ ਦਾ ਜੋਖਮ ਹੁੰਦਾ ਹੈ। ਕੋਰਟੀਕੋਸਟੀਰੋਇਡਸ, ਜੋ ਕਿ ਇੰਟਰਾਵਿਟਰੀਅਲ ਟੀਕੇ ਜਾਂ ਨਿਰੰਤਰ ਨਿਸਤਾਰ ਵਾਲੇ ਇੰਪਲਾਂਟਸ ਰਾਹੀਂ ਲਿਆ ਜਾਂਦਾ ਹੈ, ਉਹ ਸੋਜਸ਼ ਅਤੇ ਨੁਕਸਾਨ ਪਹੁੰਚਾਉਣ ਵਾਲੇ ਤੰਤਰਾਂ ਵਿੱਚ ਦਾਖਲ ਹੋ ਕੇ ਦ੍ਰਿਸ਼ਟੀ ਨੂੰ ਸੁਧਾਰ ਸਕਦਾ ਹੈ। ਹਾਲਾਂਕਿ ਉਹਨਾਂ ਦੇ ਲਾਭ ਥੋੜੇ ਸਮੇਂ ਲਈ ਹੁੰਦੇ ਹਨ ਅਤੇ ਅੱਖਾਂ ਦੀਆਂ ਹੋਰ ਜਟਿਲਤਾਵਾਂ ਜਿਵੇਂ ਕਿ ਮੋਤੀਆਬਿੰਦ ਜਾਂ ਐਲੀਵੇਟਿਡ ਇੰਟਰਾਓਕੂਲਰ ਪ੍ਰੈਸ਼ਰ ਦੇ ਜੋਖਮ ਹਨ, ਜੋ ਕਿ ਗਲਾਕੋਮਾ ਲਈ ਮੁੱਖ ਜੋਖਮ ਹਨ। DME ਮਰੀਜ਼ਾਂ ਵਿੱਚ ਨਜ਼ਰ ਦੇ ਨੁਕਸਾਨ ਦੇ ਇਲਾਜ ਵਿੱਚ ਇੱਕ ਵੱਡਾ ਵਿਕਾਸ ਐਂਟੀ-VEGF ਦਵਾਈਆਂ ਦੇ ਪ੍ਰਯੋਗ ਦੀ ਸ਼ੁਰੂਆਤ ਹੈ। ਰੈਟੀਨਾ ਵਿੱਚ protein vascular endothelium growth factor VEGF ਦਾ ਅਸਾਧਾਰਨ ਵਾਧੂ ਨਿਸਤਾਰਣ, ਜਿਸ ਨਾਲ ਨਾੜੀ ਦਾ ਗੋਲਾ ਕਮਜ਼ੋਰ ਹੋ ਜਾਂਦਾ ਹੈ ਤੇ ਖੂਨ ਦੀਆਂ ਨਾੜੀਆਂ ਰਿਸ ਜਾਂਦੀਆਂ ਹਨ, ਜਿਸ ਕਾਰਨ ਮੈਕੂਲਰ ਵਿੱਚ ਸੋਜਾ ਅਤੇ ਮੋਟਾਪਨ ਆ ਜਾਂਦਾ ਹੈ। ਐਂਟੀ-VEGF ਦਵਾਈਆਂ VEGF ਨੂੰ ਨਿਸ਼ਾਨਾ ਬਣਾਉਣ ਅਤੇ ਬਲੌਕ ਕਰਨ ਲਈ ਤਿਆਰ ਕੀਤੀਆਂ ਗਈਆਂ ਹਨ। VEGF ਦੇ ਅਸਾਧਾਰਨ ਪੱਧਰ ਦਾ ਘਟਣਾ ਖੂਨ ਦੀਆਂ ਨਾੜੀਆਂ ਤੇ ਨੁਕਸਾਨ ਦੇ ਪ੍ਰਭਾਵਾਂ ਨੂੰ ਘਟਾਉਂਦਾ ਹੈ। ਇਹ ਤਰਲ ਦੇ ਰਿਸਾਅ ਨੂੰ ਘਟਾਉਂਦਾ ਹੈ, ਸੋਜੇ ਨੂੰ ਘਟਾਉਂਦਾ ਹੈ ਅਤੇ ਨਜ਼ਰ ਨੂੰ ਸਥਿਰ ਅਤੇ ਸੁਧਾਰ ਵੀ ਸਕਦਾ ਹੈ। ਐਂਟੀ-VEGF ਇਲਾਜ ਸਿੱਧਾ ਅੱਖ ਵਿੱਚ ਟੀਕੇ ਦੇ ਰੂਪ ਵਿੱਚ ਲਿਆ ਜਾਂਦਾ ਹੈ। ਐਂਟੀ-VEGF ਇਲਾਜ ਦੀ ਤਿੰਨ ਮੁੱਖ ਪ੍ਰਤੀਕਿਰਿਆਵਾਂ ਹਨ। ਨੰਬਰ 1, ਘਟੀ ਨਾੜੀ ਪਾਰਦਰਸ਼ਤਾ, ਇਸ ਲਈ ਕਿ ਨਾੜੀਆਂ ਦੀ ਕੰਧ ਇੰਨੀ ਪ੍ਰਵੇਸ਼ਯੋਗ ਨਾ ਹੋਵੇ ਅਤੇ ਤਰਲ ਦੇ ਰਿਸਾਅ ਨੂੰ ਘੱਟ ਤੋਂ ਘੱਟ ਜਾਂ ਪੂਰੀ ਤਰ੍ਹਾਂ ਰੋਕ ਦਿੱਤਾ ਜਾਵੇ। ਨੰਬਰ 2, ਐਡੀਮਾ ਵਿੱਚ ਕਮੀ ਅਤੇ ਮੈਕੂਲਾ ਅਤੇ ਰੈਟੀਨਾ ਦਾ ਮੋਟਾ ਹੋਣਾ। ਨੰਬਰ 3, ਨਤੀਜੇ ਵਜੋਂ ਨਜ਼ਰ ਦੀ ਤੀਵਰਤਾ ਵਿੱਚ ਸੁਧਾਰ।
DME ਮਰੀਜ਼ਾਂ ਵਿੱਚ ਇਸ ਦੇ ਸਕਾਰਾਤਮਕ ਨਤੀਜਿਆਂ ਅਤੇ ਅੱਖਾਂ ਦੀ ਹੋਰ ਪੇਚੀਦਗੀਆਂ ਦਾ ਘੱਟ ਜੋਖਮ ਹੋਣ ਦੇ ਕਾਰਨ ਐਂਟੀ-VEGF ਥੈਰੇਪੀ DME ਲਈ ਤਰਜੀਹੀ ਇਲਾਜ ਬਣ ਗਈ ਹੈ। ਐਂਟੀ-VEGF ਇੰਜੈਕਸ਼ਨ ਥੈਰੇਪੀ ਨਾਲ ਇਲਾਜ ਤੋਂ ਬਾਅਦ ਡਾਕਟਰ ਸਮੇਂ-ਸਮੇਂ ਤੇ ਤੁਹਾਡੀ ਅੱਖ ਦੀ ਨਿਗਰਾਨੀ ਕਰੇਗਾ, ਜੋ ਕਿ ਹਫ਼ਤਾਵਾਰੀ ਜਾਂ ਮਹੀਨਾਵਾਰੀ ਹੈ ਅਤੇ ਤੁਹਾਡੀ ਅੱਖ ਦੀ ਸਥਿਤੀ ਅਤੇ ਨਜ਼ਰ ਦੇ ਸੁਧਾਰ ਤੇ ਨਿਰਭਰ ਕਰਦਾ ਹੈ। ਤੁਹਾਡਾ ਡਾਕਟਰ ਹੀ ਦੱਸੇਗਾ ਕਿ ਤੁਹਾਨੂੰ ਕਿੰਨੇ ਸਮੇਂ ਲਈ ਇਲਾਜ ਦੀ ਲੋੜ ਹੈ। ਇਹ ਦੇਖਿਆ ਗਿਆ ਹੈ ਕਿ ਐਂਟੀ-VEGF ਇੰਜੈਕਸ਼ਨ ਥੈਰੇਪੀ ਦ੍ਰਿਸ਼ਟੀ ਦੀ ਗੁਣਵੱਤਾ, ਜਿਵੇਂ ਕਿ ਰੰਗ ਦੀ ਚਮਕ ਅਤੇ ਤੇਜ਼ੀ ਅਤੇ ਪੜ੍ਹਨ ਵਰਗੀਆਂ ਰੋਜ਼ਾਨਾ ਦੀਆਂ ਗਤੀਵਿਧੀਆਂ ਵਿੱਚ ਮਹੱਤਵਪੂਰਨ ਸੁਧਾਰ ਕਰਦੀ ਹੈ। ਟੀਵੀ ਦੇਖਣਾ ਅਤੇ ਗੱਡੀ ਚਲਾਉਣਾ, ਜੋ ਆਖਿਰਕਾਰ ਜੀਵਨ ਦੀ ਗੁਣਵੱਤਾ ਨੂੰ ਪ੍ਰਭਾਵਿਤ ਕਰਦਾ ਹੈ। Diabetic macular edema ਨੂੰ ਰੋਕਣ ਲਈ ਸਿਹਤਮੰਦ ਜੀਵਨ ਸ਼ੈਲੀ ਅਤੇ ਖੁਰਾਕ ਵਿੱਚ ਤਬਦੀਲੀਆਂ ਵਿੱਚ ਤੁਹਾਡੀ ਬਲੱਡ ਸ਼ੂਗਰ ਨੂੰ ਕੰਟਰੋਲ ਕਰਨਾ ਸ਼ਾਮਲ ਹੈ। ਨਿਯਮਿਤ ਕਸਰਤ ਕਰਨਾ ਅਤੇ ਸਿਹਤਮੰਦ ਵਜ਼ਨ ਬਣਾਏ ਰੱਖਣਾ। ਜੇਕਰ ਤੁਸੀਂ ਸਿਗਰਟ ਪੀਂਦੇ ਹੋ ਤਾਂ ਸਿਗਰਟ ਨੋਸ਼ੀ ਛੱਡੋ। ਆਪਣੇ ਬਲੱਡ ਪ੍ਰੈਸ਼ਰ ਅਤੇ ਕੋਲੇਸਟ੍ਰੋਲ ਦੇ ਪੱਧਰ ਨੂੰ ਕੰਟਰੋਲ ਕਰੋ।